ਹਾਂਜੀ ਵਿਊਅਰਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾ ਰਹੇ ਹਾਂ ਪਿਆਜ਼ ਦੀ ਸਬਜ਼ੀ। ਇਹ ਗੰਢਿਆਂ ਦੀ ਸਬਜ਼ੀ ਕਿਹਾ ਜਾਂਦਾ ਪੰਜਾਬ ਵਿੱਚ, ਮਾਲਵੇ ਵਿੱਚ ਅਤੇ ਦੁਆਬੇ ਵਿੱਚ ਵੀ I think ਇਹੀ ਨਾਂ ਲਿਆ ਜਾਂਦਾ ਹੋਊਗਾ। ਹੁਣ ਆਪਾਂ ਇੱਕ ਗੰਢੀ ਲਸਣ ਦੀ ਲਈ ਹੈ, ਛਿੱਲ ਲਈ ਹੈ, 8-10 ਮਿਰਚਾਂ ਲਈਆਂ ਹਨ, ਲਾਲ ਜਾਂ ਹਰੀਆਂ ਲੈ ਸਕਦੇ ਹਨ। ਲਸਣ ਦੀ ਗੰਢੀ ਛਿੱਲ ਲਈ ਹੈ, ਮਿਰਚਾਂ ਤੁਹਾਡੇ ਸਾਹਮਣੇ ਹੀ ਹਨ। ਇਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਬਰੀਕ ਬਰੀਕ ਕੱਟੇ ਹੋਏ ਹਨ, ਨਾਲ ਸਰ੍ਹੋਂ ਦਾ ਤੇਲ ਹੈ, ਆਪਾਂ ਕੜਾਹੀ ਗਰਮ ਕਰ ਲਈ ਹੈ। ਇਹਨੂੰ ਆਪਾਂ ਥੋੜ੍ਹਾ ਚਿਰ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਜਿਹੜਾ ਆਪਣੇ ਕੋਲ ਤੇਲ ਹੈ, ਤੇਲ ਦੀ ਆਪਾਂ ਪੌਣੀ ਕੜਛੀ ਲਵਾਂਗੇ। ਤੇਲ ਆਪਾਂ ਪੌਣੀ ਕੜਛੀ ਲੈ ਕੇ ਕੜਾਹੀ ਦੇ ਵਿੱਚ ਪਾ ਦਿਆਂਗੇ, ਗਰਮ ਕੜਾਹੀ ਦੇ ਵਿੱਚ ਪਾ ਦਿਆਂਗੇ। ਦੇਖੋ, ਤੁਹਾਡੇ ਸਾਹਮਣੇ ਆਪਾਂ ਸਰ੍ਹੋਂ ਦਾ ਤੇਲ ਲਿਆ ਹੈ। ਅਸੀਂ ਜ਼ਿਆਦਾਤਰ ਸਰ੍ਹੋਂ ਦੇ ਤੇਲ ਵਿੱਚ ਹੀ ਸਬਜ਼ੀਆਂ ਬਣਾਉਂਦੇ ਹਾਂ, ਘਿਓ ਵਿੱਚ ਘੱਟ ਬਣਾਉਂਦੇ ਹਾਂ। ਸੋ ਆਪਾਂ ਇੱਦਾਂ ਤੇਲ ਨੂੰ ਗਰਮ ਕਰਨ ਲਈ ਕੜਾਹੀ ਦੇ ਵਿੱਚ ਰੱਖ ਦਿੱਤਾ ਹੈ। ਗਰਮ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਗਰਮ ਤੇਲ ਦੇ ਵਿੱਚ ਭੁੰਨਾਂਗੇ ਜਿੰਨਾ ਚਿਰ ਇਹ ਬਰਾਊਨ ਨਹੀਂ ਹੋ ਜਾਂਦਾ। ਬਰਾਊਨ ਹੋਣ ਤੱਕ ਇਸ ਦੀਆਂ ਟੁੱਬੀਆਂ ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਲਵਾਵਾਂਗੇ। ਸੋ ਦੇਖੋ ਕਿਵੇਂ ਤੜ ਤੜ ਕਰਕੇ ਭੁੰਨ ਰਿਹਾ ਹੈ। ਜੀਰਾ ਭੁੱਜਿਆ ਜਾ ਰਿਹਾ ਹੈ ਸਰ੍ਹੋਂ ਦੇ ਤੇਲ ਦੇ ਵਿੱਚ। ਗਰਮ ਤੇਲ ਦੇ ਵਿੱਚ ਇਸ ਨੂੰ ਆਪਾਂ ਪਾ ਕੇ ਸਟਾਰਟਿੰਗ ਦੇ ਵਿੱਚ ਭੁੰਨਣ ਲਈ ਰੱਖਿਆ ਹੋਇਆ ਹੈ। ਆਸੇ-ਪਾਸੇ ਜੋ ਕੜਾਹੀ 'ਤੇ ਕਈ ਵਾਰ ਲੱਗ ਜਾਂਦਾ ਅਤੇ ਕੜਛੀ ਦੀ ਮਦਦ ਦੇ ਨਾਲ ਇਸ ਨੂੰ ਆਪਾਂ ਸੈਂਟਰ ਵਿੱਚ ਲਿਆਵਾਂਗੇ ਤਾਂ ਜੋ ਇਹ ਕਾਲਾ ਨਾ ਹੋਵੇ, ਸੜੇ ਨਾ ਅਤੇ ਇਹ ਆਪਦੀ ਜਿਹੜੀ ਰੰਗਤ ਹੈ ਬਰਾਊਨ ਲੈ ਆਵੇ। ਸੋ ਇਸ ਦਾ ਟੇਸਟ ਵੀ ਇੱਕ ਵੱਖਰੀ ਥਾਂ ਰੱਖਦਾ ਹੈ ਸਬਜ਼ੀ ਦੇ ਵਿੱਚ। ਹਰ ਸਬਜ਼ੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਇਹ ਪੈਂਦਾ ਹੈ। ਸਰ੍ਹੋਂ ਦੇ ਤੇਲ ਵਿੱਚ ਆਪਾਂ ਇਹਨੂੰ ਭੁੰਨਦੇ ਹਾਂ। ਤੋ ਇਸ ਤੋਂ ਬਾਅਦ ਜੋ ਅਗਲਾ ਪ੍ਰੋਸੈਸ ਆ, ਪਿਆਜ਼ ਆਪਾਂ ਬਰੀਕ ਬਰੀਕ ਕੱਟੇ ਸਨ, ਉਹ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਪਾ ਦਿੱਤੇ ਹਨ ਗਰਮ ਦੇ ਵਿੱਚ। ਇੱਦਾਂ ਕਰਕੇ ਟੋਕਰੀ ਵਿੱਚ ਆਪਾਂ ਕੱਟੇ ਸੀਗੇ 8 ਤੋਂ 10 ਪਿਆਜ਼, ਤੁਸੀਂ ਆਪਣੀ ਫੈਮਿਲੀ ਅਨੁਸਾਰ ਲੈਣੇ ਆ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ। ਸੋ ਅਸੀਂ 8 ਤੋਂ 10 ਪਿਆਜ਼ ਕੱਟੇ ਸਨ ਅਤੇ ਹੁਣ ਸਰ੍ਹੋਂ ਦਾ ਤੇਲ ਜਿਹੜਾ ਭੁੰਨਿਆ ਹੋਇਆ ਉਹ ਆਪਾਂ ਇਹਨੂੰ ਇਸ ਵਿੱਚ ਮਿਕਸ ਕਰ ਦਿਆਂਗੇ, ਮਿਕਸ ਕਰ ਦਿਆਂਗੇ। ਦੇਖੋ, ਆਪਾਂ ਹੇਠਾਂ ਉੱਤੇ ਇਹਨਾਂ ਦੀਆਂ ਲੋਟਣੀਆਂ ਲਵਾ ਰਹੇ ਹਾਂ। ਸੋ ਲੋਟਣੀਆਂ ਪਿਆਜ਼ ਲਾ ਰਿਹਾ ਹੈ ਸਰ੍ਹੋਂ ਦੇ ਤੇਲ ਦੇ ਵਿੱਚ ਅਤੇ ਇਸ ਤਰ੍ਹਾਂ ਇਹ ਜਿੰਨਾ ਚਿਰ ਬਰਾਊਨ ਨਹੀਂ ਹੋ ਜਾਂਦਾ ਆਪਾਂ ਇਸ ਨੂੰ ਭੁੰਨਾਂਗੇ। ਭੁੰਨਣ ਤੋਂ ਬਾਅਦ ਅਗਲੀ ਵਿਧੀ ਦੱਸਾਂਗੇ। ਹੁਣ ਜਿਹੜਾ ਆਪਾਂ ਮਸਾਲਾ ਲਿਆ, ਕਾਲੀ ਮਿਰਚ ਲਈ ਹੈ, ਹਲਦੀ ਲਈ ਹੈ, ਮਸਾਲਾ ਲਿਆ, ਲੂਣ ਲਿਆ, ਲਾਲ ਮਿਰਚ ਲਈ ਹੈ, ਜੀਰਾ ਆਪਾਂ ਪਹਿਲਾਂ ਹੀ ਪਾ ਦਿੱਤਾ ਸੀ। ਸੋ ਆਪਣੀ ਲੋੜ ਅਨੁਸਾਰ ਅਤੇ ਆਪਣੇ ਟੇਸਟ ਅਨੁਸਾਰ ਤੁਸੀਂ ਪਾਉਣਾ, ਕੋਈ ਵੱਧ ਲਾਈਕ ਕਰਦਾ, ਕੋਈ ਘੱਟ ਕਰਦਾ, ਅਸੀਂ ਮੀਡੀਅਮ ਖਾਂਦੇ ਹਾਂ। ਸੋ ਇਹ ਮਸਾਲਾ ਤੁਹਾਡੇ ਸਾਹਮਣੇ ਜਿਹੜਾ ਇਹ ਆਪਾਂ ਗੰਢਿਆਂ ਦੇ ਵਿੱਚ ਪਾ ਦਿੱਤਾ ਹੈ। ਗੰਢੇ ਭੁੱਜ ਗਏ ਹਨ ਅਤੇ ਗੰਢਿਆਂ ਦੇ ਵਿੱਚ ਆਪਾਂ ਮਸਾਲਾ ਇਸ ਤਰ੍ਹਾਂ ਪਾ ਦਿੱਤਾ ਜੋ ਤੁਸੀਂ ਦੇਖ ਰਹੇ ਹੋ, ਹਲਦੀ, ਲੂਣ, ਮਿਰਚ, ਮਸਾਲਾ। ਸੋ ਮਸਾਲਾ ਪਾਉਣ ਤੋਂ ਬਾਅਦ ਕੜਛੀ ਦੀ ਮਦਦ ਦੇ ਨਾਲ ਇਸ ਨੂੰ ਵਿੱਚ ਆਪਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਜੋ ਲਾਲ ਮਿਰਚਾਂ ਤੇ ਆਪਾਂ ਲਸਣ ਕੱਟਿਆ ਸੀ, ਉਹ ਵੀ ਇਹਦੇ ਵਿੱਚ ਪਾ ਦਿਆਂਗੇ। ਠੀਕ ਹੈ ਜੀ। ਪਾਉਣ ਤੋਂ ਬਾਅਦ ਇਹਨੂੰ ਵੀ ਆਪਾਂ ਹੇਠਾਂ ਉੱਤੇ ਇਹਨਾਂ ਦੀਆਂ ਚੁੱਭੀਆਂ ਲਵਾਵਾਂਗੇ, ਲੋਟਣੀਆਂ ਲਵਾਵਾਂਗੇ ਤੇ ਸਾਰਿਆਂ ਨੂੰ ਆਪਾਂ ਮਿਕਸ ਕਰਾਂਗੇ। ਤੇ ਉਸ ਤੋਂ ਬਾਅਦ ਇੱਕ ਗੜਵੀ ਪਾਣੀ ਪਾ ਕੇ ਆਪਾਂ ਇਹਨੂੰ ਦੋ ਤਿੰਨ ਉਬਾਲੇ ਦਿੱਤੇ ਹਨ ਤੇ ਆਹ ਤੁਹਾਡੇ ਸਾਹਮਣੇ ਗੰਢਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਕਈ ਲੋਕੀ ਇਸ ਵਿੱਚ ਦੁੱਧ ਵੀ ਪਾ ਲੈਂਦੇ ਹਨ, ਕਈ ਮਲਾਈ ਵੀ ਪਾ ਲੈਂਦੇ ਹਨ ਤੇ ਅਸੀਂ ਇਸ ਤਰ੍ਹਾਂ ਬਣਾਈ ਹੈ, ਸੋ ਸਾਰਿਆਂ ਨੂੰ ਪਸੰਦ ਆਏਗੀ। ਧੰਨਵਾਦ।